ਪਹਿਲਾ ਸਵਾਲ ਤਾਂ ਇਹੀ ਆ ਵੀ ਦਰਸ਼ਕ ਜਾਣਨਾ ਚਾਹੁਣਗੇ ਵੀ ਐਕਚੁਅਲ ਦੇ ਵਿੱਚ ਸਰਕਾਰ ਕਿੰਨੀ ਜ਼ਮੀਨ ਐਕਵਾਇਰ ਕਰਨਾ ਚਾਹੁੰਦੀ ਹੈ ਤੇ ਪਲਾਨ ਕੀ ਹੈ ਸਰਕਾਰ ਦਾ?
ਧੁੰਨਾ ਸਾਹਿਬ, ਇਹੀ ਆ ਵੀ ਉਹਦੀ ਪਹਿਲਾਂ ਕੀਮਤ ਦਿੱਤੀ ਜਾਂਦੀ ਸੀ, ਐਕਵਾਇਰ ਕਰਨ ਵੇਲੇ ਕੀਮਤ ਦਿੱਤੀ ਜਾਂਦੀ ਸੀ, ਰੌਲੇ ਨਿਬੜ ਜਾਂਦੇ ਸੀ ਨਾਲੋਂ ਨਾਲ।
ਠੀਕ ਹੈ।
ਇਸ ਐਕਟ ਤਹਿਤ ਜ਼ਮੀਨ ਤੁਹਾਡੀ ਅੱਜ ਐਕਵਾਇਰ ਹੋਣੀ ਆ, ਡਿਵੈਲਪ ਉਹ 3 ਸਾਲ ਚ ਹੁੰਦੀ ਆ, ਉਹ 5 ਸਾਲ ਚ ਹੁੰਦੀ ਆ। ਡਿਵੈਲਪ ਹੋਈ ਤੇ ਤੁਹਾਨੂੰ ਪਲਾਟ ਦਿੱਤੇ ਜਾਣਗੇ। ਉਹ ਇਕੱਠੇ ਲੈ ਲਓ, ਅੱਡ ਅੱਡ ਲੈ ਲਓ, ਉਹ ਤੁਹਾਡੀ ਇੱਛਾ। ਜਿਹੜੀ ਇਹਦੀ ਬਣੂਗੀ 1200 ਗਜ ਦੀ, ਉਹ 4.25 ਕਰੋੜ ਬਣਦੀ ਆ, ਪਰ ਮਤਲਬ ਉਹਨੂੰ ਏਕੜ ਦੇ ਹਿਸਾਬ ਨਾਲ ਆਪਾਂ ਲਾ ਲਈਏ। ਜਿਹਦੀ ਹੁਣ 5-7 ਕਰੋੜ ਏਕੜ ਵਾਲੀ ਜ਼ਮੀਨ ਅੱਜ ਆ, ਤੇ ਜੇ ਉਹਨੂੰ ਕਿਤੇ ਉਹੋ ਜਿਹੀ ਥਾਂ ਅਲਾਟ ਹੁੰਦਾ ਤਾਂ ਉਹਨੂੰ ਮਿਲੂਗਾ 4.25 ਕਰੋੜ, ਉਹ ਕਿੱਥੇ ਜਾਊਗਾ? ਹੁਣ ਇਹ ਕਲੀਅਰ ਨਹੀਂਗਾ। ਮੰਨ ਲਓ ਇੱਕ ਪਿੰਡ ਦੀ 3000 ਏਕੜ ਜ਼ਮੀਨ ਸਰਕਾਰ ਰੋਕਦੀ ਆ, ਜੇ ਸਰਕਾਰ 3000 ਏਕੜ ਰੋਕਦੀ ਆ ਤਾਂ ਉਹਦੇ ਵਿੱਚੋਂ 5-4 ਜ਼ਿਮੀਂਦਾਰ ਇਹੋ ਜਿਹੇ ਨੇ ਜਿਹੜੇ ਕਹਿੰਦੇ ਅਸੀਂ ਜ਼ਮੀਨ ਨਹੀਂ ਦਿੰਦੇ, ਤੇ ਉਹ ਜ਼ਮੀਨ 3000 ਏਕੜ ਦੇ ਕਿਤੇ ਗੱਭੇ ਗੱਭੇ ਕਿਤੇ ਆਉਂਦੀ ਆ ਟੁਕੜਿਆਂ 'ਚ। ਉਧਰੋਂ ਇਹਨਾਂ ਦੇ ਡਿਵੈਲਪ ਜਿਹੜਾ ਪਲਾਨ ਹੋਊਗਾ, ਉਹਦੇ ਵਿੱਚ ਉੱਥੇ 200 ਫੁੱਟੀ ਸੜਕ ਲੰਘਦੀ ਹੋਊਗੀ, ਤੇ ਉਹ ਕਹਿੰਦਾ ਮੈਂ ਜ਼ਮੀਨ ਨਹੀਂ ਦੇਣੀ ਹੈਗੀ, ਤੇ ਫਿਰ ਕੀ ਹੋਊਗਾ? ਸਵੈ ਇੱਛਾ ਕਿੱਥੇ ਜਾਊ? ਹੁਣ ਇਹਦੇ ਵਿੱਚ ਇੱਕ ਹੋਰ ਵੱਡੀ, ਬਹੁਤ ਵੱਡੀ ਗੱਲ ਆ, ਕਿਸਾਨਾਂ ਨੇ ਲਿਮਟਾਂ ਬਣਾਈਆਂ ਹੋਈਆਂ ਨੇ। ਜੇ ਕੋਈ ਵਿਆਹ ਹੁੰਦਾ ਕਿਸੇ ਦਾ, ਧੀ ਪੁੱਤ ਦਾ, ਉਹ ਲਿਮਟ ਬਣਾਉਂਦਾ। ਲਿਮਟ ਬਣਦੀ ਹੈ ਜ਼ਮੀਨ ਤੇ। ਜ਼ਮੀਨ ਤੁਹਾਡੀ ਸਰਕਾਰ ਨੇ ਐਕਵਾਇਰ ਕਰਨੀ, ਉਧਰੋਂ ਬੈਂਕ ਵਾਲੇ ਨੇ ਆ ਜਾਣਾ ਵੀ ਜ਼ਮੀਨ ਤਾਂ ਸਰਕਾਰ ਐਕਵਾਇਰ ਕਰਨ ਲੱਗੀ ਆ, ਦੋ ਪੈਸੇ। ਧੁੰਨਾ ਸਾਹਿਬ, ਲੈਂਡ ਮਾਫੀਆ ਤਾਂ ਹੁਣ ਵਧੂਗਾ, ਠੱਲ ਕਿਵੇਂ ਪਊਗੀ? ਜਿੱਦਣ ਦੀ ਇਹ ਚਰਚਾ ਤੁਰੀ ਆ, ਜਿਹੜੇ ਜ਼ਮੀਨੀ ਧੰਦੇ ਨਾਲ ਜੁੜੇ ਨੇ, ਆਪਾਂ ਉਹਨਾਂ ਨੂੰ ਲੈਂਡ ਮਾਫੀਆ ਕਹਿ ਦਿੰਦੇ ਆ। ਉਹਨਾਂ ਨੇ ਆਪਦੇ ਏਜੰਟ ਪਿੰਡਾਂ 'ਚ ਭੇਜਤੇ ਹੋਣਗੇ ਵੀ ਦੇਖੋ ਕਿਹੜਾ ਛੋਟਾ ਜ਼ਿਮੀਂਦਾਰ ਆ, ਕਿਹਦੀ ਗਰਜ ਕਿੰਨੀ ਆ, ਕਿਉਂਕਿ ਪੈਸੇ ਸਾਰਿਆਂ ਨੇ ਮੋੜਨੇ ਨੇ ਕਿਸੇ ਨਾ ਕਿਸੇ ਰੂਪ 'ਚ, ਕਿਸੇ ਨਾ ਕਿਸੇ ਦੁਕਾਨਦਾਰ ਦੇ, ਕਿਸੇ ਸੁਨਿਆਰੇ ਦੇ, ਕਿਸੇ ਆੜ੍ਹਤੀਏ ਦੇ। ਉਹਨੇ ਆਪਦੇ ਏਜੰਟ ਭੇਜਤੇ ਹੋਣਗੇ ਵੀ ਦੇਖੋ ਕਿਹੜੇ ਕੌਣ ਕਿਵੇਂ ਆ। ਪੈਸੇ ਮਿਲਣੇ 3 ਸਾਲਾਂ ਬਾਅਦ, ਗਾਰੰਟੀ ਕੋਈ ਨਹੀਂ ਵੀ ਉਹ 3 ਸਾਲਾਂ ਬਾਅਦ ਮਿਲਣ, 5 ਸਾਲਾਂ ਬਾਅਦ ਮਿਲਣ। ਉਹ ਸਿਟੀ ਸੈਂਟਰ ਨੂੰ 15 ਸਾਲ ਹੋ ਕੇ ਖੜਾ ਹੀ ਆ। ਲੋਕਾਂ ਨੇ ਆਲੇ ਦੁਆਲੇ ਜ਼ਮੀਨਾਂ ਲਈਆਂ ਸੀਗੀਆਂ, ਉਹ ਬਣਿਆ ਨਹੀਂ, ਤੇ ਜਿਨ੍ਹਾਂ ਨੇ ਲਈਆਂ ਆਲੇ ਦੁਆਲੇ ਉਹ ਵੀ ਮਰ ਗਏ। ਕੋਈ ਉਹਨਾਂ ਦਾ ਤਾਂ ਹੱਲ ਦੱਸੋ, ਉਹਨਾਂ ਦੇ ਮੁੜ ਵਸੇਬੇ ਦਾ ਹੱਲ ਦੱਸੋ। 3 ਸਾਲ ਜਿਹੜੇ ਉਹਨਾਂ ਨੇ ਬਿਨਾਂ ਪੈਸੇ ਤੋਂ ਟਪਾਉਣੇ ਨੇ, ਉਹਨਾਂ ਦਾ ਹੱਲ ਦੱਸੋ। ਜਿਹੜੇ ਆੜ੍ਹਤੀਏ ਦੇ ਪੈਸੇ ਮੋੜਨੇ ਨੇ, ਉਹਨਾਂ ਦਾ ਦੱਸੋ। ਜਿਹੜੇ ਬੈਂਕਾਂ ਦੀਆਂ ਲਿਮਟਾਂ ਦੇ ਮੋੜਨੇ ਨੇ, ਉਹਨਾਂ ਦਾ ਦੱਸੋ। ਕੋਈ ਤਾਂ ਉਹਦੀ ਕਲੈਰੀਫਿਕੇਸ਼ਨ ਦਿਓ।
ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਅਕਸਰ ਦੇਖਦੇ ਹਾਂ ਸਰਕਾਰਾਂ ਸ਼ਹਿਰਾਂ ਨੂੰ ਵਿਕਸਿਤ ਕਰਨ ਵਾਸਤੇ, ਸੂਬੇ ਦੀ ਤਰੱਕੀ ਵਾਸਤੇ ਵੱਖ-ਵੱਖ ਪ੍ਰੋਜੈਕਟ ਲੈ ਕੇ ਆਉਂਦੀ। ਜਦੋਂ ਪ੍ਰੋਜੈਕਟ ਆਉਂਦੇ ਤਾਂ ਸਭ ਤੋਂ ਵੱਡੀ ਲੋੜ ਹੁੰਦੀ ਹੈ ਵੀ ਜਿਹੜਾ ਪ੍ਰੋਜੈਕਟ ਲੱਗਣਾ ਜਾਂ ਕੋਈ ਵੱਡਾ ਪ੍ਰੋਜੈਕਟ ਆ ਰਿਹਾ, ਉਸ ਵਾਸਤੇ ਜ਼ਮੀਨ ਕਿੱਥੋਂ ਆਏਗੀ। ਜ਼ਮੀਨ ਨੂੰ ਲੈ ਕੇ ਪਹਿਲਾਂ ਚਾਰਾਜੋਈ ਸ਼ੁਰੂ ਹੁੰਦੀ ਹੈ, ਭਾਵੇਂ ਅਸੀਂ ਕੋਈ ਨਵੀਂ ਰੇਲਵੇ ਲਾਈਨ ਕੱਢਣੀ ਹੈ ਜਾਂ ਕੋਈ ਵੀ ਚੀਜ਼ ਹੋਵੇ, ਉਸ ਵਾਸਤੇ ਜ਼ਮੀਨ ਬਹੁਤ ਅਹਿਮੀਅਤ ਰੱਖਦੀ ਹੈ। ਤਾਂ ਹੁਣ ਇੱਕ ਨਵਾਂ ਰੌਲਾ Punjab ਦੇ ਵਿੱਚ ਛਿੜਿਆ ਹੋਇਆ, ਖਾਸ ਕਰਕੇ ਲੁਧਿਆਣੇ ਦੀ ਜ਼ਮੀਨ ਕਰੀਬ 24,000 ਏਕੜ ਜ਼ਮੀਨ ਜਿਹੜੀ ਆ, ਉਹ ਸਰਕਾਰ ਉਸ ਜ਼ਮੀਨ ਦੇ ਉੱਤੇ ਇੱਕ ਨਵਾਂ ਟਾਊਨ ਪਲਾਨ ਕਰ ਰਹੀ ਹੈ। ਤਾਂ ਉਸ ਟਾਊਨ ਪਲਾਨ ਤੋਂ ਪਹਿਲਾਂ ਹੀ ਵਿਰੋਧ ਹੋਣਾ ਸ਼ੁਰੂ ਹੋ ਗਿਆ, ਜਿਸ ਦੇ ਚੱਲਦਿਆਂ ਜਿਹੜੇ ਮੰਤਰੀ ਹੈਗੇ ਨੇ, ਸਾਡੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਹੋਰਾਂ ਵੱਲੋਂ ਇੱਕ ਲੈਂਡ ਪੂਲਿੰਗ ਸਕੀਮ ਦੀ ਵੀ ਇੱਕ ਗੱਲ ਕੀਤੀ ਗਈ ਵੀ ਲੈਂਡ ਪੂਲਿੰਗ ਸਕੀਮ ਲੈ ਕੇ ਆਵਾਂਗੇ, ਜਿਸ ਅਧੀਨ ਜਿਹੜਾ ਕਿਸਾਨ ਆ, ਜਿਹੜਾ ਜ਼ਮੀਨ ਦਾ ਮਾਲਕ ਹੈ, ਉਹਨੂੰ ਉਹਦੇ ਅੰਦਰ ਕੋਈ ਸ਼ਸ਼ੋਪੰਜ ਪੈਦਾ ਨਹੀਂ ਹੋਊਗਾ, ਉਹਦੇ ਅੰਦਰ ਕੋਈ ਡਰ ਦੀ ਭਾਵਨਾ ਨਹੀਂ ਪੈਦਾ ਹੋਏਗੀ, ਲੈਂਡ ਮਾਫੀਆ ਖਤਮ ਹੋਏਗਾ। ਤਾਂ ਕੀ ਇਹ ਲੈਂਡ ਪੂਲਿੰਗ ਕਾਨੂੰਨ ਹੈਗਾ? ਸਾਡੇ ਨਾਲ ਬਾਈ ਹੈਪੀ ਗਿੱਲ ਕਾਂਗਰਸੀ ਆਗੂ ਨੇ, ਗੱਲਬਾਤ ਕਰਾਂਗੇ ਤੇ ਇਹਦਾ ਨੁਕਸਾਨ ਕੀ ਹੈ ਤੇ ਇਹਦਾ ਫਾਇਦਾ ਕੀ ਹੈ। ਬਹੁਤ ਬਹੁਤ ਸਵਾਗਤ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਧੁੰਨਾ ਸਾਹਿਬ, ਸਤਿ ਸ੍ਰੀ ਅਕਾਲ ਤੁਹਾਡੇ ਸਾਰੇ Ramza'n ਟੀਵੀ ਦੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ। ਬਾਈ, ਪਹਿਲਾ ਸਵਾਲ ਤਾਂ ਇਹੀ ਆ ਵੀ ਦਰਸ਼ਕ ਜਾਣਨਾ ਚਾਹੁਣਗੇ ਵੀ ਐਕਚੁਅਲ ਦੇ ਵਿੱਚ ਸਰਕਾਰ ਕਿੰਨੀ ਜ਼ਮੀਨ ਐਕਵਾਇਰ ਕਰਨਾ ਚਾਹੁੰਦੀ ਹੈ ਤੇ ਪਲਾਨ ਕੀ ਹੈ ਸਰਕਾਰ ਦਾ?
ਧੁੰਨਾ ਸਾਹਿਬ, ਇਹ ਨਾ Punjab ਸਰਕਾਰ ਲੁਧਿਆਣੇ ਦੇ ਫਿਰੋਜ਼ਪੁਰ ਰੋਡ ਵਾਲੇ ਪਾਸੇ 23,311 ਏਕੜ ਜ਼ਮੀਨ ਲੈਂਡ ਪੂਲਿੰਗ ਐਕਟ ਦੇ ਤਹਿਤ ਅਕਵਾਇਰ ਕਰਨਾ ਚਾਹੁੰਦੀ ਆ।
ਜੀ। ਜੀ।
ਪਹਿਲਾਂ ਕੀ ਹੁੰਦਾ ਸੀ, ਸਰਕਾਰਾਂ ਜ਼ਮੀਨ ਅਕਵਾਇਰ ਕਰਦੀਆਂ ਸੀ, ਉਹਦੀ ਇੱਕ ਕੀਮਤ ਨਿਰਧਾਰਤ ਕਰਦੀਆਂ ਸੀ।
ਜੀ।
ਮਾਰਕੀਟ ਕਮੇਟੀ ਤੋਂ ਜਿੰਨੀ ਮਾਰਕੀਟ ਪ੍ਰਾਈਸ ਆ, ਉਦੋਂ 2 ਗੁਣਾ ਪਲੱਸ ਉਜਾੜਾ ਭੱਤਾ ਮੁੜ ਵਸੇਵਾ ਪਾ ਕੇ ਉਹ ਏਕੜ ਦੀ ਮੇਰਾ ਖਿਆਲ ਕਰੋੜ ਸਵਾ ਕੁ ਕਰੋੜ ਕੀਮਤ ਬਣਦੀ ਸੀ, ਉਹਦੇ ਹਿਸਾਬ ਨਾਲ ਉਹ ਅਕਵਾਇਰ ਕਰਦੀਆਂ ਸੀ।
ਜੀ।
ਹੁਣ 3-4 ਦਿਨ ਪਹਿਲਾਂ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ ਇੱਕ ਲੈਂਡ ਪੂਲਿੰਗ ਐਕਟ ਜਿਹੜਾ ਨਵਾਂ ਲੈ ਕੇ ਆਂਦਾ ਵਾ, ਇਹ ਜ਼ਮੀਨ ਉਹਦੇ ਤਹਿਤ ਅਕਵਾਇਰ ਕਰਨੀ ਆ, ਜਿਹਦੇ 'ਚ Punjab ਸਰਕਾਰ ਕਹਿ ਰਹੀ ਆ ਵੀ ਕਿਸਾਨ ਨੂੰ 1 ਏਕੜ ਬਦਲੇ 1200 ਗਜ ਜਗ੍ਹਾ ਡਿਵੈਲਪ ਕਰਕੇ ਦਿੱਤੀ ਜਾਊਗੀ, ਜਿਹ 'ਚ 1000 ਗਜ ਰੈਸੀਡੈਂਸ਼ੀਅਲ ਪਲਾਟ ਹੋਊਗਾ ਤੇ 200 ਗਜ ਕਮਰਸ਼ੀਅਲ ਪਲਾਟ ਹੋਊਗਾ, ਉਹ ਦਿੱਤੀ ਜਾਊਗੀ।
ਜੀ। ਜੀ। ਜੀ।
ਤੇ ਹੁਣ ਬਾਕੀ ਇਸ ਗੱਲ ਦਾ ਵਿਰੋਧ ਹੋਣ ਲੱਗ ਗਿਆ। ਜਿਹੜੀ ਇਹ ਐਕਟ ਲੈ ਕੇ ਆਂਦਾ, ਉਹ ਚੀਮਾ ਸਾਹਿਬ ਨੇ ਸਿਰਫ ਇੰਨਾ ਹੀ ਦੱਸਿਆ ਵੀ ਇਹ ਲੈਂਡ ਪੂਲਿੰਗ ਐਕਟ ਤਹਿਤ ਇਸ ਤਰੀਕੇ ਨਾਲ ਜ਼ਮੀਨ ਅਕਵਾਇਰ ਹੋਊ।
ਇਹ ਕੀ ਹੈ, ਕਿ ਲੈਂਡ ਪੂਲਿੰਗ ਐਕਟ ਹੈ? ਕਿਉਂਕਿ ਪਹਿਲਾਂ ਦੇਖਿਆ ਜਾਵੇ ਤਾਂ ਲੈਂਡ ਐਕੁਜੀਸ਼ਨ ਬਿੱਲ ਪਾਸ ਕੀਤਾ ਸੀ Congress ਸਰਕਾਰ ਨੇ। ਹੁਣ ਜਿਹੜਾ ਲੈਂਡ ਪੂਲਿੰਗ ਐਕਟ ਦਾ ਜ਼ਿਕਰ ਤੁਸੀਂ ਕਰਦੇ ਹੋ, ਜਿਸ ਦਾ ਘੋਸ਼ਣਾ ਜਿਹੜੀ ਕਹਿ ਸਕਦੇ ਹਾਂ ਹਰਪਾਲ ਚੀਮਾ ਹੋਰਾਂ ਨੇ ਕੀਤੀ, ਕੀ ਹੈ ਐਕਚੁਅਲ ਦੇ ਵਿੱਚ ਇਹ?
Dhunna ਸਾਹਿਬ, ਇਹੀ ਆ ਵੀ ਉਹਦੀ ਪਹਿਲਾਂ ਕੀਮਤ ਦਿੱਤੀ ਜਾਂਦੀ ਸੀ, ਅਕਵਾਇਰ ਕਰਨ ਵੇਲੇ ਕੀਮਤ ਦਿੱਤੀ ਜਾਂਦੀ ਸੀ, ਰੌਲੇ ਨਿਬੜ ਜਾਂਦੇ ਸੀ ਨਾਲੋਂ ਨਾਲ ਹੀ।
ਠੀਕ ਹੈ।
ਇਸ ਐਕਟ ਤਹਿਤ ਜ਼ਮੀਨ ਤੁਹਾਡੀ ਅੱਜ ਅਕਵਾਇਰ ਹੋਣੀ ਆ ਡਿਵੈਲਪ ਉਹ 3 ਸਾਲ ਚ ਹੁੰਦੀ ਆ, ਉਹ 5 ਸਾਲ ਚ ਹੁੰਦੀ ਆ।
ਜੀ,
ਡਿਵੈਲਪ ਹੋਈ ਤੇ ਤੁਹਾਨੂੰ ਪਲਾਟ ਦਿੱਤੇ ਜਾਣਗੇ ਉਹ ਇਕੱਠੇ ਲੈ ਲਓ, ਅੱਡ ਅੱਡ ਲੈ ਲਓ, ਉਹ ਤੁਹਾਡੀ ਇੱਛਾ।
ਜੀ, ਜੀ।
ਹੁਣ ਉਹ 'ਚ ਕਈ ਗੱਲਾਂ ਨੇ। ਜਿਹੜਾ ਇਹ 32 ਪਿੰਡਾਂ ਦੀ ਜ਼ਮੀਨ ਆ ਅਕਵਾਇਰ ਹੋ ਰਹੀ ਆ, ਇਹਦੇ ਚ 32 ਪਿੰਡਾਂ ਦੇ ਅਲੱਗ-ਅਲੱਗ ਰੇਟ ਮਾਰਕੀਟ ਵੈਲਿਊ ਚੱਲ ਰਹੀ ਆ।
ਜੀ,
ਜਿਹੜੀਆਂ ਸੜਕ ਦੇ ਮੂਹਰੇ ਨੇ ਉਹ 5 ਕਰੋੜ ਏਕੜ ਆ, ਕੋਈ 7 ਕਰੋੜ ਏਕੜ ਆ, ਜਿਹੜੀਆਂ ਪਿੱਛੇ ਜ਼ਮੀਨਾਂ ਨੇ ਉਹ 40-50 ਲੱਖ ਰੁਪਏ ਪਰ ਏਕੜ ਨੇ। ਇਸ ਐਕਟ ਦੇ ਤਹਿਤ ਮੰਨ ਲਓ ਸਾਰੀ ਜ਼ਮੀਨ ਅਕਵਾਇਰ ਹੋ ਜਾਂਦੀ ਆ। ਜ਼ਮੀਨ ਅਕਵਾਇਰ ਹੋ ਕੇ ਜਿਹੜੇ ਪਿੰਡ ਦੀ ਜ਼ਮੀਨ ਅਕਵਾਇਰ ਹੁੰਦੀ ਆ, ਕੀ ਸਰਕਾਰ ਉਹ ਕਿਸਾਨਾਂ ਨੂੰ ਉੱਥੇ ਹੀ ਪਲਾਟ ਅਲਾਟ ਕਰੂਗੀ ਜਾਂ ਉਹ ਕਿਤੇ ਵੀ ਲੈ ਸਕਦੇ ਨੇ?
ਜੀ।
ਸਰਕਾਰ ਦੇ ਮੁਤਾਬਕ ਜਿਹੜਾ ਪਲਾਟ ਦਾ ਰੇਟ ਹੋਊਗਾ ਜਦੋਂ ਡਿਵੈਲਪ ਹੋਊਗੀ, 30,000 ਰੁਪਏ ਗਜ ਤੋਂ ਸ਼ੁਰੂ ਹੋਊਗਾ, ਕਮਰਸ਼ੀਅਲ 60,000 ਰੁਪਏ ਗਜ, ਜਿਹਦੇ ਨਾਲ ਕੀਮਤ ਜਿਹੜੀ ਇਹਦੀ ਬਣੂਗੀ 1200 ਗਜ ਦੀ, ਉਹ 4.25 ਕਰੋੜ ਬਣਦੀ ਆ। ਪਰ ਮਤਲਬ ਉਹਨੂੰ ਏਕੜ ਦੇ ਹਿਸਾਬ ਨਾਲ ਆਪਾਂ ਲਾ ਲਈਏ, ਜਿਹਦੀ ਹੁਣ 5-7 ਕਰੋੜ ਏਕੜ ਵਾਲੀ ਜ਼ਮੀਨ ਅੱਜ ਆ, ਤੇ ਜੇ ਉਹਨੂੰ ਕਿਤੇ ਉਹੋ ਜਿਹੀ ਥਾਂ ਅਲਾਟ ਹੁੰਦਾ ਤਾਂ ਉਹਨੂੰ ਮਿਲੂਗਾ 4.25 ਕਰੋੜ, ਉਹ ਕਿੱਥੇ ਜਾਊਗਾ? ਇਹ ਕਲੀਅਰ ਨਹੀਂ ਗਾ। ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਇਸ ਐਕਟ 'ਚ ਕਲੀਅਰ ਨਹੀਂ ਗੀਆਂ। ਮੰਨ ਲਓ ਜ਼ਮੀਨ ਅੱਜ ਅਕਵਾਇਰ ਹੁੰਦੀ ਆ, ਇਹ 'ਚ ਕਈ ਜਿਹੜਾ ਛੋਟਾ ਜ਼ਿਮੀਂਦਾਰ ਆ, ਕਈ ਖੁਸ਼ ਨੇ ਵੀ ਸਾਡੀ 30-40 ਲੱਖ ਵਾਲੀ ਸੀ, ਉਹ 4.5 ਕਰੋੜ 4.25 ਕਰੋੜ ਦੀ ਹੋ ਜਾਣੀ ਆ। ਕਈ ਵਿੱਚ ਇਹਦੀ ਹਾਮੀ ਨਹੀਂ ਭਰਦੇ ਵੀ ਅਸੀਂ ਜ਼ਮੀਨ ਨਹੀਂ ਦੇਣੀ। ਸਰਕਾਰ ਇਹ ਕਹਿੰਦੀ ਆ ਇਹ ਜ਼ਮੀਨ ਸਵੈ ਇੱਛਾ ਨਾਲ ਕਿਸਾਨ ਤੋਂ ਲੈਣੀ, ਆਪਣੀ ਮਰਜ਼ੀ ਨਾਲ, ਤਾਂ ਨਾ ਸਹੀ।
ਸਵੈ ਇੱਛਾ ਮਤਲਬ ਜੇ ਆਪਣੀ ਮਰਜ਼ੀ ਨਾਲ ਦੇ ਸਕਦਾ, ਜੇ ਦੇਊਗਾ ਤਾਂ ਦੇਊਗਾ, ਨਹੀਂ ਤਾਂ ਨਾ ਸਹੀ।
ਹੁਣ ਇਹ 'ਚ ਇਹ ਕਲੀਅਰ ਨਹੀਂਗਾ। ਮੰਨ ਲਓ ਇੱਕ ਪਿੰਡ ਦੀ 3000 ਏਕੜ ਜ਼ਮੀਨ ਸਰਕਾਰ ਰੋਕਦੀ ਆ, ਜੇ ਸਰਕਾਰ 3000 ਏਕੜ ਰੋਕਦੀ ਆ ਤਾਂ ਉਹਦੇ ਵਿੱਚੋਂ 5-4 ਜ਼ਿਮੀਂਦਾਰ ਇਹੋ ਜਿਹੇ ਨੇ ਜਿਹੜੇ ਕਹਿੰਦੇ ਅਸੀਂ ਜ਼ਮੀਨ ਨਹੀਂ ਦਿੰਦੇ, ਤੇ ਉਹ ਜ਼ਮੀਨ 3000 ਏਕੜ ਦੇ ਕਿਤੇ ਗੱਭੇ ਗੱਭੇ ਕਿਤੇ ਆਉਂਦੀ ਆ ਟੁਕੜਿਆਂ 'ਚ। ਉਧਰੋਂ ਇਹਨਾਂ ਦੇ ਡਿਵੈਲਪ ਜਿਹੜਾ ਪਲਾਨ ਹੋਊਗਾ ਉਹਦੇ ਵਿੱਚ ਉੱਥੇ 200 ਫੁੱਟੀ ਸੜਕ ਲੰਘਦੀ ਹੋਵੇ ਤੇ ਉਹ ਕਹਿੰਦਾ ਮੈਂ ਜ਼ਮੀਨ ਨਹੀਂ ਦੇਣੀ ਹੈਗੀ, ਤੇ ਫਿਰ ਕੀ ਹੋਊਗਾ? ਸਵੈ ਇੱਛਾ ਕਿੱਥੇ ਜਾਊ?
ਸਰਕਾਰ ਹਨੇਰੇ 'ਚ ਰੱਖਦੀ ਆ ਮਤਲਬ।
ਹਨੇਰੇ 'ਚ ਬਹੁਤ ਕੁਛ ਹਨੇਰੇ 'ਚ ਆ। ਹੁਣ ਉਹ ਬੰਦਾ ਕਹਿੰਦਾ ਮੈਂ ਜ਼ਮੀਨ ਨਹੀਂ ਦਿੰਦਾ, ਉਧਰੋਂ ਇਹਨਾਂ ਦੇ ਪਲਾਨ ਦੀ ਉਹ ਮੇਨ ਰੋਡ ਨਿਕਲਦੀ ਆ, ਰੋਡ ਖੜ ਗਈ, ਰੋਡ ਖੜ ਗਈ, it means development ਖੜ ਗਈ, ਖੜ ਗਿਆ।
ਹਾਂ, ਪ੍ਰੋਜੈਕਟ ਖੜ ਗਿਆ,
ਜੇ ਪ੍ਰੋਜੈਕਟ ਖੜ ਗਿਆ, ਜਿਨ੍ਹਾਂ ਦੀ ਬਾਕੀ ਜ਼ਮੀਨ 3 ਸਾਲ ਦੇ ਟਾਈਮ ਤੋਂ ਲਈ ਆ, 3 ਸਾਲ ਬਾਅਦ ਤੁਹਾਡੀ ਅਸੀਂ ਡਿਵੈਲਪ ਕਰਕੇ ਦੇਵਾਂਗੇ, ਉਹਨਾਂ ਦਾ ਵੀ ਖੜ ਗਿਆ, ਸਾਰਾ ਖੜ ਗਿਆ।
ਸਾਰਾ ਖੜ ਗਿਆ,
ਉਦੋਂ ਬਾਅਦ ਆ ਜਾਓ, ਮੰਨ ਲਓ ਪੇਂਡੂ ਲੋਕਾਂ ਦੀ ਜ਼ਮੀਨ ਲੈ ਲਈ 3 ਸਾਲ ਲਈ, ਅੱਜ ਤੁਹਾਡੀ ਜ਼ਮੀਨ ਅਕਵਾਇਰ ਹੋ ਗਈ, ਜਿਹੜਾ ਪੁੱਠਾ ਪਾਸਾ ਇਸ ਐਕਟ ਦਾ, ਤੁਹਾਡੀ ਜ਼ਮੀਨ ਅੱਜ ਅਕਵਾਇਰ ਹੋ ਗਈ ਤੁਹਾਡੀ ਸੋਰਸ ਆਫ ਇਨਕਮ ਅੱਜ ਹੀ ਖੜ ਗਈ।
ਜੀ, ਖੇਤੀ
ਤੁਸੀਂ ਆੜ੍ਹਤੀਏ ਦੇ ਪੈਸੇ ਦੇਣੇ ਨੇ, ਆੜ੍ਹਤੀਏ ਨੂੰ ਫਿਕਰ ਪੈ ਜਾਣਾ ਵਾ ਵੀ ਜ਼ਿਮੀਂਦਾਰ ਦੀ ਕਮਾਈ ਖੜ ਗਈ, ਇਹਦੇ ਕੋਲ ਪੈਸੇ ਨਹੀਂ, ਉਹਨੇ ਮੇਰੇ ਕਿੱਥੋਂ ਦਊ, ਉਹਨੇ ਅੱਜ ਹੀ ਡੰਡਾ ਦੇਣ ਲੱਗ ਜਾਣਾ ਵੀ ਭਾਈ ਮੇਰੇ ਪੈਸੇ ਦੇ, ਮੇਰੇ ਪੈਸੇ ਦੇ, ਕਿਉਂਕਿ ਆੜ੍ਹਤੀਏ ਦੇ ਵੀ ਪੱਲਿਓਂ ਨਹੀਂ, ਉਹਨੇ ਵੀ ਗਾਂਹ ਤੋਂ ਫੜ ਕੇ ਵਿਆਜੂ ਚਲਾਏ ਹੁੰਦੇ ਨੇ।
ਕਿੱਥੋਂ ਮੁੜੂਗਾ ਇਹ?
ਉਦੋਂ ਬਾਅਦ ਆ ਜਾਓ, ਜਿਹੜੀ ਦੁਕਾਨਦਾਰ ਨੇ, ਜ਼ਿਮੀਂਦਾਰ ਦਾ ਜਿਹੜਾ ਸਿਸਟਮ ਚੱਲਦਾ ਉਹ ਉਧਾਰ ਸੁਧਾਰ ਤੇ ਚੱਲਦਾ, ਉਹਨਾਂ ਨੇ ਵੀ ਡੰਡਾ ਦੇਣ ਲੱਗ ਜਾਣਾ ਜੀ ਪੈਸੇ ਦਿਓ। ਅੱਛਾ, ਉਦੋਂ ਬਾਅਦ ਆ ਜਾਓ, ਤੁਹਾਡੀ ਅੱਜ ਜ਼ਮੀਨ ਅਕਵਾਇਰ ਹੋ ਗਈ, ਤੁਹਾਡਾ ਸਾਰਾ ਸਿਸਟਮ ਅੱਜ ਖੜ ਗਿਆ, ਤੁਸੀਂ ਫੀਸਾਂ ਕਿੱਥੋਂ ਦੇਣੀਆਂ ਬੱਚਿਆਂ ਦੀਆਂ, ਤੁਸੀਂ ਕੋਈ ਨੀਮ ਹਕੀਮੀ ਹੋ ਗਈ, ਡਾਕਟਰੀ ਦਾ ਖਰਚਾ ਕਿੱਥੋਂ ਦੇਣਾ, ਜਿਹਦੀ 300 ਯੂਨਿਟ ਤੋਂ ਵੱਧ ਬਿਜਲੀ ਚੱਲਦੀ ਆ ਉਹਨੇ ਬਿੱਲ ਕਿੱਥੋਂ ਦੇਣਾ, ਜਿਹਦੇ ਕਿਸੇ ਦੇ ਵਿਆਹ ਰੱਖਿਆ ਘਰ 'ਚ ਕੋਈ ਖੁਸ਼ੀ ਗਮੀ ਆ ਗਈ, ਉਹਨੇ ਖਰਚਾ ਕਿੱਥੋਂ ਕਰਨਾ। ਅੱਛਾ, ਉਦੋਂ ਬਾਅਦ ਆ ਜਾਓ, ਜਿਹੜੇ ਛੋਟੇ ਸ਼ਹਿਰਾਂ 'ਚ ਜਿੰਨਾ ਦੁਕਾਨਦਾਰ ਆ, ਜਿੰਨਾ ਜੋਧਾ ਆ ਗਿਆ, ਮੁੱਲਾਪੁਰ ਆ ਗਿਆ, ਜਿਹੜੇ ਕਸਬੇ ਨੇ, ਜਿਹੜਾ ਦੁਕਾਨਦਾਰ ਇਹ ਇਸੇ ਹੀ ਪਿੰਡਾਂ ਦੇ ਲੋਕਾਂ ਤੇ ਨਿਰਭਰ ਸੀ, ਉਹ ਖਤਮ ਹੋ ਗਏ, ਉਹ ਆਟੋਮੈਟਿਕ ਖਤਮ ਹੋ ਗਏ। ਉਦੋਂ ਬਾਅਦ ਆ ਜਾਓ, ਜਿਹੜੇ ਕਿਸਾਨ ਸਾਰੇ ਪਿੰਡਾਂ 'ਚ ਆਪਣੇ ਡੰਗਰ ਪਸ਼ੂ ਰੱਖਦੇ ਨੇ, ਦੁੱਧ ਘਰ ਲਈ ਵੀ ਰੱਖਦੇ ਨੇ ਤੇ ਵੇਚਦੇ ਵੀ ਨੇ, ਸਹਾਇਕ ਧੰਦੇ ਤੌਰ ਤੇ ਉਹ ਰੱਖਦੇ ਨੇ। ਜ਼ਮੀਨ ਅਕਵਾਇਰ ਹੋ ਗਈ, ਖੇਤੀਬਾੜੀ ਖਤਮ ਹੋ ਗਈ, ਚਾਰਾ ਖਤਮ ਹੋ ਗਿਆ, ਡੰਗਰਾਂ ਦਾ ਕੰਮ ਖਤਮ ਹੋ ਗਿਆ, ਉਧਰੋਂ ਵੀ ਪੈਸੇ ਖਤਮ ਹੋ ਗਏ। ਜਿਹੜਾ ਸਾਡਾ ਖੇਤ ਮਜ਼ਦੂਰ ਆ, ਦਲਿਤ ਭਾਈਚਾਰਾ, ਉਹ ਵੀ ਪਿੰਡਾਂ ਦੇ ਵਿੱਚ ਡੰਗਰ ਪਸ਼ੂ ਰੱਖਦਾ, ਉਹਨਾਂ ਦਾ ਵੀ ਸਿਸਟਮ ਉਹੀ ਆ ਵੀ ਘਰੇ ਵੀ ਦੁੱਧ ਵਰਤਣ ਨੂੰ ਹੋ ਗਿਆ ਤੇ ਥੋੜ੍ਹਾ ਬਹੁਤਾ ਵੇਚ ਕੇ ਘਰ ਦਾ ਗੁਜ਼ਾਰਾ ਚੱਲਦਾ।
ਜੀ।
ਜ਼ਮੀਨਾਂ ਖਤਮ ਹੋ ਗਈਆਂ, ਉਹ ਵੀ ਖਤਮ ਹੋ ਗਏ।
ਤੁਸੀਂ ਮਤਲਬ ਅੱਜ ਸਹੀ ਮਾਇਨੇ 'ਚ ਸਮਝਾ ਸਕੇ ਹੋ ਵੀ ਜਿਹੜਾ ਹੁਣ ਤੱਕ ਰੌਲਾ ਉਹ ਕੇਂਦਰ ਦਾ ਰੌਲਾ ਸੀਗਾ ਵੀ ਜ਼ਮੀਨ ਖਤਮ ਹੋ ਗਈ ਤਾਂ ਸਭ ਕੁਝ ਖਤਮ ਹੋ ਗਿਆ, ਮਤਲਬ ਐਕਸਪਲੇਨ ਅੱਜ ਚੰਗੀ ਤਰ੍ਹਾਂ ਹੋਇਆ ਉਸ ਚੀਜ਼ ਨੂੰ।
ਠੀਕ ਆ। ਹੁਣ ਇਹਦੇ ਵਿੱਚ ਇੱਕ ਹੋਰ ਵੱਡੀ, ਬਹੁਤ ਵੱਡੀ ਗੱਲ ਆ, ਕਿਸਾਨਾਂ ਨੇ ਲਿਮਟਾਂ ਬਣਾਈਆਂ ਹੁੰਦੀਆਂ ਨੇ। ਜੇ ਕੋਈ ਵਿਆਹ ਹੁੰਦਾ ਕਿਸੇ ਦਾ, ਧੀ ਪੁੱਤ ਦਾ, ਉਹ ਲਿਮਟ ਬਣਾਉਂਦਾ, ਲਿਮਟ ਬਣਦੀ ਆ ਜ਼ਮੀਨ ਤੇ। ਜ਼ਮੀਨ ਤੁਹਾਡੀ ਸਰਕਾਰ ਨੇ ਐਕਵਾਇਰ ਕਰਨੀ ਆ, ਉਧਰੋਂ ਬੈਂਕ ਵਾਲਿਆਂ ਨੇ ਆ ਜਾਣਾ ਵੀ ਜ਼ਮੀਨ ਤਾਂ ਸਰਕਾਰ ਐਕਵਾਇਰ ਕਰਨ ਲੱਗੀ ਆ, ਦਿਓ ਪੈਸੇ।
ਦਿਓ ਪੈਸੇ।
ਸਰਕਾਰ ਨੇ ਤਾਂ ਤੁਹਾਨੂੰ ਕੁਝ ਨਹੀਂ ਦੇਣਾ।
ਸਰਕਾਰ ਨੇ ਕੋਈ ਪ੍ਰੋਵੀਜ਼ਨ ਨਹੀਂ ਰੱਖੀ ਹੈਗੀ, ਭਾਵੇਂ ਉਹ ਖਰਚੇ ਦੀ ਹੋਵੇ, ਭਾਵੇਂ ਉਹਦੀ ਲਿਮਟ ਦੀ ਗੱਲ ਕਰਦੇ ਹੋ।
ਚੀਮਾ ਸਾਹਿਬ ਨੇ ਜਿਹੜੀ ਪਰਸੋਂ ਲੈਂਡ ਪੂਲਿੰਗ ਐਕਟ ਦੀ ਗੱਲ ਕੀਤੀ ਆ, ਉਹ ਚ ਇੰਨੀ ਹੋਈ ਹੋਈ ਆ ਵੀ ਜ਼ਮੀਨ ਐਸ ਮੱਦ ਤਹਿਤ ਐਕਵਾਇਰ ਹੋਣੀ ਆ ਤੇ ਅਸੀਂ ਡਿਵੈਲਪ ਕਰਕੇ ਜ਼ਿਮੀਂਦਾਰ ਨੂੰ ਦੇਵਾਂਗੇ। ਜੇ ਜ਼ਿਮੀਂਦਾਰ ਨੂੰ 3 ਸਾਲਾਂ 'ਚ ਜੇ ਡਿਵੈਲਪ ਕਰਕੇ ਦਿੰਦੇ ਨੇ ਤਾਂ 30,000 ਰੁਪਈਏ ਗਜ ਦੇ ਹਿਸਾਬ ਨਾਲ ਰੈਜ਼ੀਡੈਂਸ਼ੀਅਲ ਪਲਾਟ, ਤੇ 60,000 ਦੀ ਕਮਰਸ਼ੀਅਲ ਪਲਾਟ।
ਦੇ ਹਸੀਨ ਸੁਪਨੇ ਕਹਿ ਸਕਦੇ।
ਹਾਂ, 4.5 ਕਰੋੜ, 4.25 ਕਰੋੜ ਨੂੰ ਜ਼ਿਮੀਂਦਾਰ ਦਾ ਕਿੱਲਾ ਬੈਠੂਗਾ ਤੇ ਜਿਹਦੇ ਕੋਲ 10 ਕਿੱਲੇ ਨੇ ਉਹਦੇ 45 42 ਕਰੋੜ ਦੇ ਹੋ ਗਏ।
ਜੀ।
ਉਹਨਾਂ ਨੇ ਦਿਖਾਤਾ, ਸ਼ੀਸ਼ਾ ਦਿਖਾਤਾ। ਤੇ ਸਾਡਾ ਜਿਹੜਾ ਛੋਟਾ ਜ਼ਿਮੀਂਦਾਰ ਆ ਉਹ ਟਪੂਸੀਆਂ ਲਾਉਂਦਾ ਵਾ ਵੀ ਇਹ ਤਾਂ ਨਜ਼ਾਰੇ ਆ ਗਏ, ਉਹ ਖੁਸ਼ ਨੇ। ਪਰ ਇਹ ਚ ਪ੍ਰੋਬਲਮ ਕੀ ਆਉਣੀ ਆ? ਇੱਕ ਹੋਰ, ਜਿਹੜੇ ਟਰੈਕਟਰ ਲਏ ਹੋਏ ਨੇ, ਟਰੈਕਟਰ ਵੀ ਜ਼ਮੀਨ ਦੇ ਨੰਬਰਾਂ ਤੇ ਨੇ।
ਹਾਂ, ਓਕੇ।
ਸਰਕਾਰ ਜਿਹੜੀ ਜ਼ਮੀਨ ਪਲੱਜ ਬੈਂਕਾਂ ਕੋਲ ਆ, ਸਰਕਾਰ ਕੋਲ ਨਹੀਂ ਬੈਂਕਾਂ ਕੋਲ ਆ, ਉਹ ਸਰਕਾਰ ਕਿਵੇਂ ਉਹਨੂੰ ਹੈ ਆਪਦੇ ਉਹਦੇ ਅੰਡਰ ਲਊਗੀ?
ਬਿਲਕੁਲ ਕੁਛ ਨਹੀਂ ਦੱਸਿਆ ਗਿਆ।
ਕੁਛ ਨਹੀਂ ਦੱਸਿਆ ਗਿਆ ਉਹ ਪੈਸੇ ਸਰਕਾਰ ਮੋੜੂਗੀ
ਜੀ। ਹਾਂ ਜੀ
ਜਾਂ ਉਹ ਜ਼ਿਮੀਂਦਾਰ ਮੋੜੂਗਾ? ਕਿਉਂਕਿ ਜੇ ਉਧਰੋਂ ਫੱਕ ਹੋਊਗੀ ਤਾਂ ਉਹ ਗਾਹਾਂ ਸਰਕਾਰ ਦੇ ਉਹ ਚ ਆਉਣੀ ਆ।
ਹਾਂ ਬਿਲਕੁਲ।
ਜਿਹੜੇ ਜਿੰਨੇ ਲੋਨ ਨੇ ਉਹ ਸਾਰੇ ਇਸੇ ਮੱਦ 'ਚ ਨੇ। ਸਰਕਾਰ ਨੇ ਇਹਦਾ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ। ਜ਼ਮੀਨ ਅਕਵਾਇਰ ਕਰਨੀ ਆ ਕਰਨੀ ਆ, ਪਰ ਉਹ ਜਿਹੜੀ ਪਹਿਲਾਂ ਹੀ ਬੈਂਕਾਂ ਕੋਲ ਪਲਾਜਾ ਉਹਦਾ ਹੱਲ ਕੀ ਹੋਊਗਾ? ਉਹ ਜ਼ਿਮੀਂਦਾਰ ਪੈਸੇ ਕਿੱਥੋਂ ਮੋੜੂਗਾ?
ਬਾਈ ਇੱਕ ਬੜੀ ਉਹਨਾਂ ਨੇ ਗੱਲ ਕੀਤੀ ਸੀਗੀ ਵੀ ਇਹਦੇ ਨਾਲ ਲੈਂਡ ਮਾਫੀਆ ਨੂੰ ਠੱਲ ਪਊਗੀ। ਕੀ ਲੱਗਦਾ ਵੀ ਇਹ ਕਾਨੂੰਨ ਆਉਣ ਤੋਂ ਬਾਅਦ ਲੈਂਡ ਮਾਫੀਆ ਜਿਹੜਾ ਉਹਨੂੰ ਠੱਲ ਪਏਗੀ? ਕੀ ਲੱਗਦਾ ਤੁਹਾਨੂੰ ਇਸ ਤੋਂ ਬਾਅਦ?
ਧੁੰਨਾ ਸਾਹਿਬ, ਲੈਂਡ ਮਾਫੀਆ ਤਾਂ ਹੁਣ ਵਧੂਗਾ, ਠੱਲ ਕਿਵੇਂ ਪਊਗੀ?
ਉਹ ਕਿਵੇਂ?
ਜਿੱਦਣ ਦੀ ਇਹ ਚਰਚਾ ਤੁਰੀ ਆ, ਜਿਹੜੇ ਜ਼ਮੀਨੀ ਧੰਦੇ ਨਾਲ ਜੁੜੇ ਨੇ, ਆਪਾਂ ਉਹਨਾਂ ਨੂੰ ਲੈਂਡ ਮਾਫੀਆ ਕਹਿ ਦਿੰਦੇ ਆ। ਉਹ ਉਹਨਾਂ ਨੇ ਆਪਦੇ ਏਜੰਟ ਪਿੰਡਾਂ 'ਚ ਭੇਜਤੇ ਹੋਣਗੇ ਵੀ ਦੇਖੋ ਕਿਹੜਾ ਛੋਟਾ ਜ਼ਿਮੀਂਦਾਰ ਆ, ਕਿਹਦੀ ਗਰਜ ਕਿੰਨੀ ਆ, ਕਿਉਂਕਿ ਪੈਸੇ ਸਾਰਿਆਂ ਨੇ ਹੀ ਮੋੜਨੇ ਨੇ ਕਿਸੇ ਨਾ ਕਿਸੇ ਰੂਪ 'ਚ, ਕਿਸੇ ਨਾ ਕਿਸੇ ਦੁਕਾਨਦਾਰ ਦੇ, ਕਿਸੇ ਸੁਨਿਆਰੇ ਦੇ, ਕਿਸੇ ਆੜ੍ਹਤੀਏ ਦੇ। ਉਹਨੇ ਆਪਦੇ ਏਜੰਟ ਭੇਜਤੇ ਹੋਣਗੇ ਵੀ ਦੇਖੋ ਕਿਹੜੇ ਕੌਣ ਕਿਵੇਂ ਆ।
ਹਾਂ,
ਪੈਸੇ ਮਿਲਣੇ ਆ 3 ਸਾਲਾਂ ਬਾਅਦ, ਗਰੰਟੀ ਕੋਈ ਨਹੀਂ ਵੀ ਉਹ 3 ਸਾਲਾਂ ਬਾਅਦ ਮਿਲਣ, 5 ਸਾਲਾਂ ਬਾਅਦ ਮਿਲਣ। ਉਹ ਸਿਟੀ ਸੈਂਟਰ ਨੂੰ 15 ਸਾਲ ਹੋ ਕੇ ਖੜਾ ਹੀ ਆ। ਲੋਕਾਂ ਨੇ ਆਲੇ ਦੁਆਲੇ ਜ਼ਮੀਨਾਂ ਲਈਆਂ ਸੀਗੀਆਂ, ਉਹ ਬਣਿਆ ਨਹੀਂ, ਤੇ ਜਿਨ੍ਹਾਂ ਨੇ ਲਈਆਂ ਆਲੇ ਦੁਆਲੇ ਉਹ ਵੀ ਮਰ ਗਏ। ਇਹ 'ਚ ਜਿਹੜੇ ਏਜੰਟਾਂ ਨੂੰ ਉਹਨਾਂ ਨੇ ਛੱਡਣਾ, ਉਹਨਾਂ ਨੇ ਜਾ ਕੇ ਦੇਖਣਾ ਵੀ ਕਿਹੜਾ ਜ਼ਿਮੀਂਦਾਰ ਮਾੜਾ। ਜ਼ਿਮੀਂਦਾਰ ਨੂੰ ਉਹਨਾਂ ਨੇ ਸਮਝਾਉਣਾ ਵੀ ਤੈਨੂੰ ਜਿਹੜਾ 4 ਕਰੋੜ ਮਿਲਣਾ ਉਹ ਤਾਂ ਮਿਲਣਾ 3 ਸਾਲਾਂ ਨੂੰ, 5 ਸਾਲਾਂ ਨੂੰ, ਪਤਾ ਹੀ ਨਹੀਂ। ਅੱਜ ਦਾ ਤੋਂ 1.5 ਕਰੋੜ ਰੁਪਈਆ ਫੜ, ਸਟਾਮ ਲਿਖ ਦੇ, ਤੂੰ ਪਰੇ ਹੋ, ਜਿੱਦਣ ਮਿਲੂਗੀ ਅਸੀਂ ਦੇਖ ਲਾਂਗੇ, ਅਸੀਂ ਲੈ ਲਾਂਗੇ।
ਓਕੇ, ਪਹਿਲੇ ਕੰਮ ਤੁਰ ਪਿਆ
ਤੁਰ ਪਿਆ ਹੋਣਾ ਵਾ।
ਇਹਨੂੰ ਲੈਂਡ ਮਾਫੀਆ ਨਾ ਲੈ ਸਕਦੇ ਆਪਾਂ?
ਨਹੀਂ, ਚਾਹੇ ਲੈਂਡ ਮਾਫੀਆ ਕਹਿ ਲਓ, ਚਾਹੇ ਬਿਜ਼ਨਸ ਕਹਿ ਲਓ, ਇਨਵੈਸਟਮੈਂਟ ਕਹਿ ਲਓ। ਹੁਣ ਜਿਹੜੇ ਬੰਦੇ ਨੇ ਅੱਜ 1.5 ਕਰੋੜ ਲਾਉਣਾ, ਉਹਨੂੰ ਪਤਾ ਨਹੀਂ 7 ਸਾਲਾਂ ਨੂੰ ਮਿਲਣੇ ਆ, 5 ਨੂੰ ਮਿਲਣੇ ਆ, 2 ਨੂੰ ਮਿਲਣੇ ਆ, 3 ਨੂੰ ਮਿਲਣੇ ਆ, ਇਨਵੈਸਟਮੈਂਟ ਨੂੰ ਜਿਹੜਾ ਮਰਜ਼ੀ ਨਾਂ ਦੇ ਲਓ ਪਰ ਇਹ ਹੋਣਾ ਹੀ ਹੋਣਾ
ਜੀ, ਜੀ। ਨਹੀਂ, ਤੁਸੀਂ ਇਸ ਚੀਜ਼ ਦੇ ਹੱਕ 'ਚ ਹੈਗੇ ਹੋ ਵੀ ਏਰੀਆ ਡਿਵੈਲਪ ਹੋਣਾ ਚਾਹੀਦਾ? ਇੱਕ ਇਹ ਮੁੱਦਾ ਅਲੱਗ ਹੈਗਾ ਵਾ। ਇਹ ਮੰਨਦੇ ਹੋ ਵੀ ਤੁਸੀਂ ਪਿੰਡਾਂ ਦੀ ਜ਼ਮੀਨ ਉੱਤੇ ਸ਼ਹਿਰਾਂ ਨੂੰ ਡਿਵੈਲਪ ਕੀਤਾ ਜਾਵੇ?
ਨਹੀਂ, ਦੇਖੋ ਸ਼ਹਿਰ ਡਿਵੈਲਪ ਹੋਰ ਤੱਕ ਤੇ ਹੋਣੇ ਨਹੀਂ, ਚੰਦ ਤੇ ਤਾਂ ਜਾ ਕੇ ਹੋਣੇ ਨਹੀਂ, ਜ਼ਮੀਨ ਤਾਂ ਪਿੰਡਾਂ ਦੀ ਹੋਈ ਆ।
ਹਾਂ,
ਪਰ ਕੋਈ ਕਿਸੇ ਕਾਇਦੇ ਕਾਨੂੰਨ 'ਚ ਕਿਸੇ ਦਾਇਰੇ 'ਚ ਤਾਂ ਹੋਵੇ, ਕੋਈ ਸਮਝ ਤਾਂ ਆਵੇ ਨਾ ਵੀ ਅੱਜ ਜ਼ਮੀਨ ਅਸੀਂ ਲੈ ਲਈ, ਸਰਕਾਰ ਉਹਨਾਂ ਨੂੰ ਪੈਸੇ ਦੇਵੇ, ਜ਼ਮੀਨ ਲੈ ਲਵੇ, ਮਾਰਕੀਟ ਵੈਲਿਊ ਦੇ ਹਿਸਾਬ ਨਾਲ ਉਹਨੂੰ ਦੁੱਗਣਾ ਦਿਓ, ਤਿੱਗਣਾ ਦਿਓ, ਜ਼ਮੀਨ ਲੈ ਕੇ ਡਿਵੈਲਪ ਕਰ ਲਓ। ਅਸੀਂ ਤਾਂ ਜ਼ਮੀਨ ਵੀ ਲੈ ਰਹੇ ਹਾਂ, ਉਹਨੂੰ ਕੋਈ ਕਲੈਰੀਫਿਕੇਸ਼ਨ ਨਹੀਂ ਦੇ ਰਹੇ ਵੀ ਤੇਰੀ ਜ਼ਮੀਨ ਤੇ ਤੈਨੂੰ ਕਿੰਨੇ ਟਾਈਮ ਬਾਅਦ ਮਿਲਣੇ ਨੇ। ਹੁਣ ਜਿਹੜਾ 3 ਸਾਲ ਦਾ ਗੈਪ ਆ, 3 ਸਾਲ ਇੱਕ ਆਮ ਬੰਦਾ ਬਿਨਾਂ ਪੈਸਿਆਂ ਤੋਂ ਕੀ ਕਰੂ?
ਜੀ, ਕੀ ਕਰੂ?
ਜਾਂ ਤਾਂ ਸਰਕਾਰ ਉਹਨੂੰ 70,000 ਠੇਕਾ ਚੱਲਦਾ ਆਪਣੇ ਜ਼ਮੀਨ ਦਾ, ਸਰਕਾਰ ਉਹਨੂੰ 3 ਸਾਲਾਂ ਲਈ 23,311 ਏਕੜ ਜ਼ਮੀਨ ਨੂੰ 70,000 ਦੇ ਹਿਸਾਬ ਨਾਲ ਜਾਂ 60,000 ਦੇ ਹਿਸਾਬ ਨਾਲ ਜ਼ਿਮੀਂਦਾਰ ਨੂੰ ਠੇਕਾ ਦੇ ਦੇਵੇ ਸਾਲਾਨਾ, ਉਹਦਾ ਤਾਂ ਘਰ ਚੱਲੇ, ਉਹਦੇ ਤਾਂ ਰੋਟੀ ਪੱਕਦੀ ਹੋਵੇ
ਜੀ,
ਉਹਨੂੰ ਤਾਂ ਕੋਈ ਧਰਵਾਸ ਹੋਵੇ ਨਾ ਵੀ ਜਿੰਨਾ ਟਾਈਮ ਡਿਵੈਲਪ ਹੋ ਕੇ ਸਾਡੀ ਪਲਾਟ ਆ ਜਾਂ ਜੋ ਵੀ ਕੁਝ ਸਾਡੇ ਕੋਲ ਨਹੀਂ ਆਉਂਦਾ, ਸਾਡਾ ਘਰ ਤਾਂ ਚੱਲ ਰਿਹਾ, ਕੁਛ ਤਾਂ ਉਹਨਾਂ ਨੂੰ ਦੱਸੋ।
ਲੋਕ ਫਿਰ ਸਮਝ ਕਿਉਂ ਨਹੀਂ ਰਹੇ ਇਸ ਗੱਲ ਨੂੰ? ਕਿਉਂ ਨਹੀਂ ਇਹ ਜਿਵੇਂ ਤੁਸੀਂ ਕਹਿੰਦੇ ਵੀ ਕੁਝ ਲੋਕ ਖੁਸ਼ ਨਜ਼ਰ ਆ ਰਹੇ ਵੀ ਸਾਡੀ ਜ਼ਮੀਨ ਦਾ ਭਾਅ ਇੰਨਾ ਹੋ ਜਾਏਗਾ 3 ਸਾਲ ਬਾਅਦ, 4 ਸਾਲ ਬਾਅਦ।
ਅਗਿਆਨਤਾ। ਉਹ ਤਾਂ ਦੇਖੋ ਦੋਨਾਂ ਸਾਹਿਬ, ਗੱਲ ਇਹ ਹੁੰਦੀ ਆ, ਜਿਹੜਾ ਛੋਟਾ ਜ਼ਿਮੀਂਦਾਰ ਆ ਉਹਨੂੰ ਹੁੰਦਾ ਵੀ ਮੇਰੀ ਤਾਂ 30 ਲੱਖ ਦੀ ਆ, ਮੈਨੂੰ ਸ਼ੀਸ਼ਾ ਦਿਖਾਤਾ 4.25 ਕਰੋੜ ਦਾ,
ਬਿਲਕੁਲ,
ਉਹ ਤਾਂ ਛਾਲਾਂ ਮਾਰੂਗਾ। ਪਰ ਜਿਹੜੀ ਵਿਚਲੀਆਂ ਘੁੰਡੀਆਂ ਨੇ ਉਹਨਾਂ ਦਾ ਜਵਾਬ ਕਿਸੇ ਕੋਲ ਨਹੀਂ।
ਕੱਲ੍ਹ ਨੂੰ ਸਰਕਾਰ ਚੇਂਜ ਹੋ ਜਾਂਦੀ ਆ, ਉਹ ਨਵਾਂ ਕਾਨੂੰਨ ਲੈ ਆਵੇ, ਕੋਈ ਕੋਰਟ ਵਿੱਚ ਮੈਟਰ ਚੱਲ ਜਾਵੇ।
ਨਹੀਂ, ਕੋਰਟ 'ਚ ਤਾਂ ਜਾਣਾ ਹੀ ਆ। ਉਹ ਭਾਰਤਮਾਲਾ ਰੋਡ ਬਣ ਰਹੀ ਆ, ਉਹ 1 ਏਕੜ ਗੱਭੇ ਮੱਕੀ ਬੀਜੀ ਬੈਠਾ ਸੀ, ਰੋਡ ਦੋਨੇ ਪਾਸਿਓਂ ਖੜੀ ਆ
ਜੀ,
ਹੁਸ਼ਿਆਰਪੁਰ ਵਾਲੇ ਪਾਸੇ ਖੜੀ ਆ, ਇਸੇ ਲਿਟੀਗੇਸ਼ਨ 'ਚ ਖੜੀ ਆ। ਜ਼ਿਮੀਂਦਾਰ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ, ਪਿੱਛੇ ਖੜੀ ਆ।
ਤੁਹਾਡੇ ਮਗਰ ਖੜੀ ਆ ਇੱਧਰ,
ਜ਼ਿਮੀਂਦਾਰ ਕਹਿੰਦਾ ਮੈਂ ਜ਼ਮੀਨ ਨਹੀਂ ਦੇਣੀ, ਜਾਂ ਫਲਾਣੇ ਪਿੰਡ ਵੱਧ ਪੈਸੇ ਦਿੱਤੇ ਨੇ, ਮੈਨੂੰ ਘੱਟ ਦਿੱਤੇ ਨੇ, ਮੈਂ ਜ਼ਮੀਨ ਨਹੀਂ ਦਿੰਦਾ। ਕੋਰਟ 'ਚ ਕੇਸ ਚਲੇ ਗਏ, ਸੜਕਾਂ ਖੜ ਗਈਆਂ। ਬਹੁਤ ਪ੍ਰੋਜੈਕਟ ਨੇ। ਮੋਹਾਲੀ ਇਹਨਾਂ ਨੇ 1400 ਏਕੜ ਕੈਪਟਨ ਸਾਹਿਬ ਨੇ ਐਕਵਾਇਰ ਕਰਾਈ ਸੀਗੀ, ਉਹ ਡਿਵੈਲਪ ਨਹੀਂ ਹੋਈ।
ਜੀ,
ਮੰਨ ਲਓ ਕਿਸੇ ਵੀ ਜਗ੍ਹਾ ਤੇ ਜਾ ਕੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਲਿਟੀਗੇਸ਼ਨ ਕ੍ਰੀਏਟ ਹੋਊਗੀ, ਵਿੱਚ ਬੰਦੇ ਕਹਿੰਦੇ ਅਸੀਂ ਜ਼ਮੀਨ ਨਹੀਂ ਦਿੰਦੇ, ਪ੍ਰੋਜੈਕਟ ਨਹੀਂ ਡਿਵੈਲਪ ਮਤਲਬ ਉਸ ਤਰੀਕੇ ਨਾਲ ਹੋ ਰਿਹਾ, ਤੇ ਬਾਕੀ ਲੋਕ ਤਾਂ ਆਪੇ ਰੁਲ ਗਏ। ਕੋਈ ਉਹਨਾਂ ਦਾ ਤਾਂ ਹੱਲ ਦੱਸੋ, ਉਹਨਾਂ ਦੇ ਮੁੜ ਵਸੇਬੇ ਦਾ ਹੱਲ ਦੱਸੋ, 3 ਸਾਲ ਜਿਹੜੇ ਉਹਨਾਂ ਨੇ ਬਿਨਾਂ ਪੈਸੇ ਤੋਂ ਟਪਾਉਣੇ ਨੇ ਉਹਨਾਂ ਦਾ ਹੱਲ ਦੱਸੋ, ਜਿਹੜੇ ਆੜ੍ਹਤੀਏ ਦੇ ਪੈਸੇ ਮੋੜਨੇ ਨੇ ਉਹਨਾਂ ਦਾ ਦੱਸੋ, ਜਿਹੜੇ ਬੈਂਕਾਂ ਦੀਆਂ ਲਿਮਟਾਂ ਦੇ ਮੋੜਨੇ ਨੇ ਉਹਨਾਂ ਦਾ ਦੱਸੋ। ਕੋਈ ਤਾਂ ਉਹਦੀ ਕਲੈਰੀਫਿਕੇਸ਼ਨ ਦਿਓ
ਜੀ। ਸੋ ਇਹ ਤਾਂ ਗੱਲ ਸਰਕਾਰ ਦੀ ਵੀ, ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ? ਜਿਹੜੀ ਤੁਸੀਂ ਕਹਿੰਦੇ ਹੋ ਅਗਿਆਨਤਾ ਦੀ ਗੱਲ ਹੈ, ਬੇਸਮਝੀ ਕਹਿ ਸਕਦੇ ਵੀ ਹਾਲੇ ਲੋਕਾਂ ਨੂੰ ਪੂਰੀ ਨੌਲੇਜ ਨਹੀਂ ਇਸ ਚੀਜ਼ ਬਾਰੇ, ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਇਹਦੀ ਸਰਕਾਰ ਕੀ ਇਹ 'ਚ ਅਮੈਂਡਮੈਂਟ ਕਰਦੀ ਆ, ਕੀ ਲੋਕਾਂ ਨੂੰ ਰਾਹਤ ਦੇਣ ਦਾ ਕੀ ਕੱਢਦੀ ਆ। ਪਰ ਮੈਂ Punjab ਦੇ ਲੋਕਾਂ ਨੂੰ ਇੱਕ ਪੋਲੀਟੀਕਲ ਲੀਡਰ ਹੋਣ ਦੇ ਨਾਤੇ ਇੱਕ ਸੁਨੇਹਾ ਦੇਣਾ ਚਾਹੁੰਦਾ। ਭਰਾਵੋ, 23,311 ਏਕੜ ਲੁਧਿਆਣੇ ਦੀ, ਮੋਗੇ ਦੀ, ਸਮਰਾਲੇ ਦੀ ਜ਼ਮੀਨ ਹੁਣ ਅਕਵਾਇਰ ਹੋਣ ਲੱਗੀ ਆ। ਇਹ ਸਾਰੀ ਜ਼ਮੀਨ 'ਚ ਬਹੁਤ ਕੇਸ ਹੋਣਗੇ ਜਿੱਥੇ ਲੋਕਾਂ ਨੇ ਪਿਛਲੇ ਸਮੇਂ 'ਚ ਵੱਟਾਂ ਵੀ ਵੱਢੀਆਂ ਇੱਕ ਦੂਜੇ ਦੀਆਂ, ਆਂਢ ਗੁਆਂਢ ਦੀਆਂ, ਰਾਹਾਂ ਦੇ ਕਿਨਾਰੀਆਂ ਵੀ ਵੱਢੀਆਂ। ਉਹਨਾਂ ਤੇ 751 ਵੀ ਹੋਈ ਹੋਊਗੀ, 24, 25, 26 ਦੇ ਪਰਚੇ ਵੀ ਹੋਏ ਹੋਣਗੇ, ਕਈਆਂ ਦੇ ਉਦੋਂ ਉੱਪਰਲੇ ਪਰਚੇ ਵੀ ਹੋਏ ਹੋਣਗੇ, ਕਈਆਂ ਨੇ ਪਾਣੀ ਦੇ ਨੱਕੇ ਵੀ ਸੂਏ ਦੇ ਕੱਸੀਆਂ ਦੇ ਵੱਢੇ ਹੋਣਗੇ, ਲੜੇ ਹੋਣਗੇ। ਭਰਾਵੋ, ਆਹ ਤੁਹਾਡੀਆਂ ਲੜਾਈਆਂ ਜਿਨ੍ਹਾਂ ਨੇ ਥਾਣੇ ਜੇਲ੍ਹਾਂ ਦੇਖੀਆਂ ਇਸੇ ਚੱਕਰ 'ਚ, ਆਹ ਸਰਕਾਰ ਦਾ ਲੈਂਡ ਪੂਲਿੰਗ ਐਕਟ ਦਾ ਇੱਲ ਦਾ ਪੰਜਾ ਤੁਹਾਨੂੰ ਆਹ ਦੱਬਣ ਆ ਗਿਆ। ਤੁਹਾਡੀਆਂ ਜ਼ਮੀਨਾਂ, ਤੁਹਾਡੀਆਂ ਲੜਾਈਆਂ ਉਹ ਕਿੱਥੇ ਗਈਆਂ, ਕਿਉਂ ਲੜੇ? ਮੈਂ ਬਾਕੀ ਸਾਰੇ Punjab ਦੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਆਹ ਨਿੱਕੀਆਂ ਲੜਾਈਆਂ 'ਚ ਨਾ ਪਾਓ, ਇਹਨਾਂ 'ਚ ਕੁਛ ਨਹੀਂ ਰੱਖਿਆ। ਆ ਜਿਨ੍ਹਾਂ ਨੇ ਲੜੇ, ਪਰਚੇ ਕਰਾਏ ਹੋਣਗੇ, ਬਹੁਤਿਆਂ ਨੇ ਕਰਾਏ ਹੋਣਗੇ, 20,000 ਜ਼ਿਮੀਂਦਾਰ ਰਹਿੰਦਾ, ਬਹੁਤਿਆਂ ਨੇ ਪਰਚੇ ਕਰਾਏ ਹੋਣਗੇ ਤੇ ਖੱਟਿਆ ਕੀ? ਹੁਣ ਬਹਿ ਕੇ ਸੋਚ ਲੈਣ ਉਹ ਵੀ ਵੀ ਕਿਹੜੀ ਗੱਲ ਪਿੱਛੇ ਲੜਦੇ ਸੀ, ਤੇ ਜਿਹੜੀ ਜ਼ਮੀਨ ਦੇ ਵੱਟਾਂ ਪਿੱਛੇ ਲੜਦੇ ਸੀ ਉਹ ਸਰਕਾਰ ਨੇ ਖੋਹ ਲਈ। ਇਹ 'ਚ ਇੱਕ ਦੋਨਾਂ ਦਾ ਇੱਕ ਹੋਰ ਗੱਲ ਆ ਜਿਹੜੀ ਹਜੇ ਕਲੀਅਰ ਨਹੀਂ ਗੀ। ਸਰਕਾਰ ਜ਼ਮੀਨ ਰੋਕਣ ਲੱਗੀ ਆ। ਜ਼ਮੀਨ 'ਚ ਆਉਂਦੇ ਨੇ 32 ਪਿੰਡ।
32 ਪਿੰਡ, ਠੀਕ ਹੈ ਜੀ।
ਸਰਕਾਰ ਨੇ ਕਲੀਅਰ ਨਹੀਂ ਕੀਤਾ ਕਿ ਉਹ 32 ਪਿੰਡਾਂ ਦੀ ਜ਼ਮੀਨ ਵੀ ਅਕਵਾਇਰ ਹੋਊ ਆਬਾਦੀ ਵਾਲੀ ਜਾਂ ਪਿੰਡਾਂ ਦੀ ਜਿਹੜੀ ਆਬਾਦੀ ਵਾਲੀ ਆ ਉਹ ਆਈਨ ਛੱਡੀ ਜਾਊ।
ਵੀ ਇਕੱਲੀ ਐਗਰੀਕਲਚਰ ਹੋਏਗੀ ਜਾਂ ਰੈਜ਼ੀਡੈਂਸ਼ੀਅਲ?
ਰੈਜ਼ੀਡੈਂਸ਼ੀਅਲ ਹੋਊਗੀ। ਜੇ ਐਗਰੀਕਲਚਰ ਹੁੰਦੀ ਆ, ਪਿੰਡਾਂ ਵਾਲੀ ਛੱਡਤੀ ਆਬਾਦੀ, ਤੇ ਜਿਹੜਾ 30-35 ਹਜ਼ਾਰ ਲੈ ਕੇ ਉਸ ਆਬਾਦੀ ਦੇ ਵਿੱਚ ਘਰ ਪਾਊ, ਤੇ ਹੁਣ ਤਾਂ ਪਿੰਡਾਂ ਵਾਲਿਆਂ ਤੋਂ ਬੋ ਆਊਗੀ,
ਹਾਂ ਹਾਂ
ਉਹਨੂੰ ਉਹ ਕਿੱਥੋਂ ਚੰਗੇ ਲੱਗਣੇ ਨੇ?
ਬਿਲਕੁਲ।
ਉਹ ਤਾਂ ਪੌਸ਼ ਏਰੀਏ 'ਚ ਜਿਹਨੇ ਘਰ ਲੈਣਾ, ਉਹਨੂੰ ਪਿੰਡਾਂ ਦੀਆਂ ਨਿੱਕੀਆਂ ਨਿੱਕੀਆਂ ਆਬਾਦੀਆਂ ਉਹ ਕਿੱਥੋਂ ਲੋਕ ਚੰਗੇ ਲੱਗਣੇ ਨੇ? ਇੱਕ ਦੂਜੀ ਗੱਲ, ਜਿਹੜੇ ਜ਼ਿਮੀਂਦਾਰ ਖੇਤ 'ਚ ਘਰ ਪਾਈ ਬੈਠੇ ਨੇ, ਬਹੁਤ ਨੇ ਜਿਨ੍ਹਾਂ ਨੇ ਖੇਤਾਂ 'ਚ ਆ ਕੇ ਘਰ ਵਸਾਏ ਨੇ, ਬਹੁਤ ਨੇ। ਜਦ ਜ਼ਮੀਨ ਅਕਵਾਇਰ ਹੋਣੀ ਆ, ਉਹਨਾਂ ਦੇ ਘਰ ਵੀ ਅਕਵਾਇਰ ਹੋਣੇ ਨੇ, ਕੁਦਰਤੀ ਆ। ਜਦ ਜ਼ਮੀਨ ਅਕਵਾਇਰ ਹੋ ਗਈ, ਸਰਕਾਰ ਨੇ ਜ਼ਮੀਨ ਦਾ ਕਬਜ਼ਾ ਲੈ ਲੈਣਾ ਤੇ ਉਹ ਘਰਾਂ ਦਾ ਵੀ ਕਬਜ਼ਾ ਲੈ ਲੈਣਾ, ਕੁਦਰਤੀ ਆ। ਪੈਸੇ ਮਿਲਣੇ ਆ 3, 4, 5 ਸਾਲਾਂ ਬਾਅਦ। ਹੁਣ ਇਹ ਦੱਸੋ ਵੀ ਉਹ ਬੰਦੇ ਕਿੱਥੇ ਜਾਣਗੇ ਜਿਹਦੇ ਪੱਲੇ ਨਾ ਜ਼ਮੀਨ ਰਹੀ, ਨਾ ਕਿਤੋਂ ਪੈਸਾ ਆਉਣਾ, ਨਾ ਕਿਤੋਂ ਕੁਛ ਆਉਣਾ, ਉਹ ਘਰ ਕਿੱਥੇ ਬਣਾਊ, ਕਿੱਥੇ ਜ਼ਮੀਨ ਲਊ, ਕਿੱਥੇ ਆਉਣਾ?
ਜੀ ਜੀ ਬਿਲਕੁਲ।
ਤੇ ਇਹ 32 ਪਿੰਡਾਂ 'ਚ ਮੇਰਾ ਖਿਆਲ ਆ ਵੀ 3200 ਬੰਦਾ ਨਹੀਂ ਸਰਕਾਰੀ ਮੁਲਾਜ਼ਮ ਹੋਣਾ
ਜੀ।
ਨੌਕਰੀ
ਨੌਕਰੀ ਪੇਸ਼ਾ ਕਿਸੇ ਵੀ ਤਰ੍ਹਾਂ ਦਾ, 5000 ਲਾ ਲਓ, 7 ਲਾ ਲਓ, ਨੌਕਰੀ ਪੇਸ਼ਾ ਦਾ ਤਾਂ ਰੋਟੀ ਰੋਜੀ ਚੱਲਦੀ ਹੋ ਜੂ, ਜਿਵੇਂ ਚੱਲਦੀ ਆ, ਘੱਟ ਖਾ ਲੈਣਗੇ।
ਜਿਵੇਂ ਚੱਲੀ ਜਾਂਦੀ ਹੈ,
ਪਰ ਜਿਹੜਾ ਇਸ ਜ਼ਮੀਨ ਨਾਲ ਡਾਇਰੈਕਟਲੀ ਜੁੜਿਆ ਹੋਇਆ ਕਿਸਾਨ, ਜਿਹਦਾ ਹੋਰ ਕੋਈ ਧੰਦਾ ਹੀ ਨਹੀਂ, ਹੋਰ ਕਿਤੋਂ ਇਨਕਮ ਨਹੀਂ, ਉਹਦਾ ਗੁਜ਼ਾਰਾ ਕਿਵੇਂ ਹੋਊਗਾ? ਇਹ ਸਰਕਾਰ, ਮੈਂ ਚੀਮਾ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ 'ਤੇ ਵੀ ਕੋਈ ਚਾਨਣਾ ਪਾਓ। ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੋਣੀ, ਜਿਹੜੇ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਣੀ ਆ, ਉਹਨਾਂ ਤਾਂ ਰੋਟੀ ਨਹੀਂ ਲੰਘਦੀ ਹੋਣੀ, ਇਹਦਾ ਵੀ ਕੋਈ ਹੱਲ ਦੱਸੋ।
ਠੀਕ, thank you ਬਾਈ, ਧੰਨਵਾਦ।
ਧੰਨਵਾਦ।
ਤਾਂ ਤੁਸੀਂ ਸੁਣਿਆ ਬਾਈ ਹੈਪੀ ਗਿੱਲ ਜਿਹੜੇ ਸੀਨੀਅਰ ਕਾਂਗਰਸੀ ਆਗੂ ਨੇ, ਤਾਂ ਉਸ ਮੁੱਦੇ ਨੂੰ ਛੋਹਿਆ ਜਿਹਨੂੰ ਮੈਨੂੰ ਲੱਗਦਾ ਵੀ ਹਲੇ ਕੋਈ ਪੋਲੀਟੀਕਲ ਲੀਡਰ ਜਿਹੜਾ ਸਹੀ ਤਰੀਕੇ ਨਾਲ ਆਮ ਭਾਸ਼ਾ ਦੇ ਵਿੱਚ, ਸਧਾਰਨ ਭਾਸ਼ਾ ਵਿੱਚ ਨਹੀਂ ਸਮਝਾ ਸਕਿਆ। ਕਿਵੇਂ ਅਸੀਂ ਅੱਗੇ ਗੱਲ ਕਰਦੇ ਹੁੰਦੇ ਸੀ ਵੀ ਜੇ ਜ਼ਮੀਨ ਗਈ ਤਾਂ ਸਭ ਕੁਝ ਗਿਆ, ਤਾਂ ਉਹ ਚੀਜ਼ਾਂ ਨੂੰ ਬਾਈ ਹੈਪੀ ਗਿੱਲ ਹੋਰਾਂ ਨੇ ਪੂਰਨ ਤੌਰ ਤੇ ਸਮਝਾਇਆ ਵੀ ਜੇ ਸਰਕਾਰ ਜ਼ਮੀਨ ਲੈ ਕੇ ਜਾਂਦੀ ਆ, ਕੱਲੀ ਜ਼ਮੀਨ ਨਹੀਂ ਜਾਏਗੀ, ਖੇਤੀ ਦਾ ਧੰਦਾ ਜਾਏਗਾ, ਜਿਹੜਾ ਡੇਅਰੀ ਫਾਰਮ ਦਾ ਧੰਦਾ ਤੁਹਾਡਾ ਸਹਾਇਕ ਧੰਦਾ ਤੁਸੀਂ ਨਾਲ ਚਲਾਉਂਦੇ ਉਹ ਜਾਏਗਾ, ਖੇਤ ਮਜ਼ਦੂਰ ਦੀ ਜਿਹੜੀ ਰੋਟੀ ਹੈ ਉਹ ਜਾਏਗੀ, ਆਸ-ਪਾਸ ਜਿਹੜੇ ਛੋਟੇ ਦੁਕਾਨਦਾਰ ਨੇ ਉਹ ਖਤਮ ਹੋਣਗੇ, ਤੁਹਾਡਾ ਆੜ੍ਹਤੀ ਨਾਲ ਰੌਲਾ ਪਏਗਾ, ਤੁਹਾਡਾ ਬੈਂਕ ਨਾਲ ਰੌਲਾ ਪਏਗਾ। ਤਮਾਮ ਇਹ ਚੀਜ਼ਾਂ ਹੈਗੀਆਂ ਜਿਹੜੀਆਂ ਸਰਕਾਰ ਨੇ ਹਾਲੇ ਤੱਕ ਕਲੀਅਰ ਨਹੀਂ ਕੀਤੀਆਂ। ਇੱਕ ਲੈਂਡ ਪੂਲਿੰਗ ਐਕਟ ਦੇ ਨਾਮ ਤੇ ਜ਼ਮੀਨ ਐਕਵਾਇਰ ਕਰਨ ਦੀ ਜਿਹੜੀ ਚਾਰਾਜੋਈ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ, ਜਿਹੜੇ ਸਵਾਲ ਬਾਈ ਉਹਨਾਂ ਦੇ ਸਵਾਲ ਜ਼ਰੂਰ ਅਸੀਂ ਸਰਕਾਰ ਤੱਕ ਵੀ ਪਹੁੰਚ ਰਹੇ ਕਰਾਂਗੇ। ਤੁਸੀਂ ਵੀ ਸਰਕਾਰ ਤੋਂ ਜਵਾਬ ਲਓ ਵੀ ਭਾਈ ਆਖਿਰਕਾਰ ਤੁਸੀਂ ਕਰ ਕੀ ਰਹੇ ਹੋ? ਜੇ ਤੁਸੀਂ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨੀ ਆ, ਕਿ ਉਹ ਇਕੱਲੀ ਐਗਰੀਕਲਚਰ ਪ੍ਰਾਪਰਟੀ ਹੋਏਗੀ ਜਾਂ ਰੈਜ਼ੀਡੈਂਸ਼ੀਅਲ ਵੀ ਹੋਏਗੀ? ਜੇ ਐਗਰੀਕਲਚਰ ਹੋਏਗੀ, ਜਿਨ੍ਹਾਂ ਦਾ ਇਸ ਐਗਰੀਕਲਚਰ ਜ਼ਮੀਨ ਐਕਵਾਇਰ ਹੋਣ ਤੋਂ ਬਾਅਦ ਧੰਦਾ ਜਿਹੜਾ ਬੰਦ ਹੋ ਜਾਏਗਾ, ਜਿਹੜਾ ਉੱਥੋਂ ਉਹਨਾਂ ਨੂੰ ਰੋਟੀ ਮਿਲਦੀ ਸੀ, ਉਹਦਾ ਤੁਸੀਂ ਕੀ ਜੁਗਾੜ ਕਰ ਰਹੇ ਹੋ? ਇਹ ਸਾਰੇ ਜਿਹੜੇ ਸਵਾਲ ਨੇ ਉਹ ਜਵਾਬ ਮੰਗ ਰਹੇ ਸਰਕਾਰ ਤੋਂ। ਤਾਂ ਦੇਖਦੇ ਹਾਂ ਵੀ ਅਗਲੇ ਆਉਂਦੇ ਦਿਨ ਤੱਕ, ਕਿਉਂਕਿ ਕੱਲ੍ਹ ਭਲਕ ਪ੍ਰਦਰਸ਼ਨ ਜਿਹੜਾ ਵੱਖ-ਵੱਖ ਪੋਲੀਟੀਕਲ ਪਾਰਟੀ ਵੱਲੋਂ ਇਸ ਮੁੱਦੇ ਤੇ ਕੀਤਾ ਜਾਣਾ, ਪਰ ਅਜਿਹੇ ਜਿਹੜੇ ਸਵਾਲ ਨੇ ਉਹ ਸਵਾਲ ਨਹੀਂ ਕੀਤੇ ਜਾ ਰਹੇ, ਬਸ ਇਹੀ ਰੌਲਾ ਪਾਇਆ ਜਾ ਰਿਹਾ, ਅਸੀਂ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ, ਅਸੀਂ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ। ਅਸਲ ਮੁੱਦੇ ਤੋਂ ਲੋਕਾਂ ਨੂੰ ਜਾਣੂ ਨਹੀਂ ਕਰਵਾਇਆ ਜਾ ਰਿਹਾ। ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਤਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।